ਇੱਕ ਦਿਨ ਸਰਪੰਚ ਬਿਮਾਰ ਸੀ ਤਾਂ ਭਿੰਦਾ ਪਤਾ ਲੈਣ।
ਸਰਪੰਚਾ, ਤੂੰ ਠੀਕ ਹੈ ਸਰਪੰਚਾ?
ਆਹੋ, ਠੀਕ ਆ, ਹਾਂ ਠੀਕ ਆ।
ਸਰਪੰਚਾ, ਮੈਨੂੰ ਬੰਤੇ ਨੇ ਦੱਸਿਆ ਕਿ ਕਿ ਸਰਪੰਚ ਨਹੀਂ ਠੀਕ ਲੱਗਦਾ, ਮਰ ਮੁਰ ਜਾਏਗਾ, ਮੈਨੂੰ ਐਵੇਂ ਕਿਹਾ ਸੀ। ਆਹੋ ਹਾਂ।
ਨਹੀਂ, ਮੈਂ ਤਾਂ ਠੀਕ ਹਾਂ, ਬਸ ਥੋੜਾ ਜਿਹਾ ਦਮਾ ਚੜਦਾ, ਹੋਰ ਤਾਂ ਬਾਕੀ ਠੀਕ ਠਾਕ ਏ। ਪਰ ਬੰਤੇ ਨੇ ਮੇਰੇ ਬਾਰੇ ਐਵੇਂ ਤੈਨੂੰ ਕਿਉਂ ਕਿਹਾ? ਦੱਸ ਖਾਂ, ਮੈਂ ਕੀ ਉਹਦਾ ਵਿਗਾੜਿਆ ਹੈ? ਦੱਸ।
ਸਰਪੰਚਾ, ਹਾਲ ਮਾੜਾ ਈ ਅੱਜ ਕੱਲ, ਆਪਣੀ ਆਪਣਿਆਂ ਦੇ ਵੈਰੀ ਨਹੀਂ, ਉਹ ਤੇਰੇ ਤੋਂ ਛੱਡਦਾ ਹੀ ਛੱਡਦਾ। ਜੇ ਤੂੰ ਨਾ ਸਰਪੰਚ ਬਣਦਾ ਫਿਰ ਉਹ ਬਣਦਾ, ਤਾਂ ਕਰਕੇ ਉਹ ਤੇਰੇ ਤੋਂ ਛੱਡਦਾ ਤੇ ਤੇਰਾ ਪਤਾ ਵੀ ਨਹੀਂ ਨਾ ਲੈਣ ਆਇਆ। ਨਹੀਂ ਆਏਗਾ ਉਹ, ਉਹ ਤੇਰੇ ਤੋਂ ਛੱਡਦਾ ਹੀ ਛੱਡਦਾ। ਆਹੋ ਬਈ ਸਰਪੰਚਾ, ਮੈਂ ਤੇ ਚੱਲਣਾ ਬਈ, ਮੈਨੂੰ ਤੇ ਤੇਰੇ ਨਾਲ ਪਿਆਰ ਏ, ਮੈਂ ਤਾਂ ਹੀ ਤੇਰਾ ਪਤਾ ਲੈਣ ਆਇਆ। ਮੈਂ ਤੇ ਤੇਰਾ ਬੰਦਾ ਆ ਤੇਰਾ।
ਹੇ ਪ੍ਰਮਾਤਮਾ, ਮੈਂ ਕਦੀ ਬੰਤੇ ਦਾ ਮਾੜਾ ਨਹੀਂ ਕੀਤਾ, ਪਰ ਬੰਤਾ ਪਤਾ ਨਹੀਂ ਕਿਉਂ ਮੇਰਾ ਮਾੜਾ ਕਰਦਾ ਰਹਿੰਦਾ, ਕਿਉਂ ਮੇਰੇ ਤੋਂ ਸੜਦਾ ਰਹਿੰਦਾ। ਆਹੀ ਸੁਣਨਾ ਸੀ ਮੈਂ, ਹੈਂ। ਇਹ ਧੋਖੇਬਾਜ਼, ਇਹੋ ਜਿਹਾ ਯਾਰ ਨਾ ਹੋਵੇ ਕਿਸੇ ਦਾ।
ਸਰਪੰਚ ਯਾਰ, ਠੀਕ ਹੈ ਤੂੰ? ਉਹ ਮੈਨੂੰ ਤੇ ਹੁਣੀ ਪਤਾ ਲੱਗਾ ਤੂੰ ਬਿਮਾਰ ਹੈ। ਉਹ ਠੀਕ ਹੈ ਤੂੰ?
ਬੰਤਿਆ, ਮੈਂ ਤੇ ਠੀਕ ਹਾਂ, ਪਰ ਤੇਰਾ ਨੁਕਸਾਨ ਹੋ ਗਿਆ ਜੇ ਮੈਂ ਠੀਕ ਹੋ ਗਿਆ। ਭਾਈ, ਮੈਂ ਨਹੀਂ ਮਰਦਾ, ਮੈਂ ਪੰਜ ਸਾਲ ਸਰਪੰਚੀ ਕਰਕੇ ਜਾਊਂ। ਹਾਂ, ਨਿਕਲ ਜਾ ਮੇਰੇ ਘਰੋਂ, ਨਹੀਂ ਤੇ ਮੈਂ ਤੈਨੂੰ ਅੱਜ ਮਾਰ ਦੇਣਾ ਹੀ। ਆਹੋ ਹਾਂ।
ਬੰਤਾ ਸਮਝ ਗਿਆ, ਇਹ ਅੱਗ ਭਿੰਦੇ ਦੀ ਲਾਈ ਏ ਤੇ ਉਹਦੀ ਅੱਗ 'ਚ ਹੀ ਉਹਨੂੰ ਸਾੜਾਂ।
ਉਹ ਸਰਪੰਚ ਯਾਰ, ਏਦਾਂ ਨਾ ਕਰ, ਉਹ ਮੈਂ ਤੇ ਤੇਰੇ ਵਾਸਤੇ ਇੱਕ ਬੜਾ ਵਧੀਆ ਸੌਦਾ ਲੈ ਕੇ ਆਇਆ, ਉਹ ਤੇ ਸੁਣ ਲੈ ਵੀਰੇ, ਉਹ ਤੇ ਸੁਣ ਲੈ ਮੇਰੀ ਗੱਲ।
ਸੌਦਾ ਤੇ ਤੂੰ ਚੱਲ ਭੌਂਕ ਛੇਤੀ ਛੇਤੀ ਭੌਂਕ ਲੈ ਆਉਣੀ। ਹਾਂ ਹਾਂ।
ਭਾਈ, ਮੈਂ ਤੈਨੂੰ ਜ਼ਮੀਨ ਠੇਕੇ ਦਵਾਉਣ ਆਇਆ, ਉਹ ਤੇਰੇ ਨਾਲ ਵਾਲੀ, ਉਹ ਜਿਹੜਾ ਭਿੰਦਾ ਬੰਦਾ, ਉਹ ਭਿੰਦੇ ਵਾਲੀ ਜ਼ਮੀਨ ਤੈਨੂੰ ਠੇਕੇ ਦਵਾਉਣ ਆਇਆ। ਉਹ ਮੈਂ ਨਰਿੰਜਨ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਐਤਕੀ ਸਰਪੰਚ ਨੂੰ ਦੇ ਦਿਆਂਗਾ ਜੇ ਤੂੰ ਵਿੱਚ ਪਵੇਂ ਤੇ। ਬੋਲ, ਕਰਾਂ ਸੌਦਾ? ਬੰਦਾ ਤਿਆਰ ਹੀ, ਇਹ ਮੌਕਾ ਹੀ ਮੌਕਾ ਤੇਰੇ ਲਈ। ਆਹੋ।
ਚੱਲ ਕਰਾ ਦੇ ਯਾਰ, ਉਹ ਜ਼ਮੀਨ ਤੇ ਤੇ ਮੇਰੀ ਬਹੁਤ ਟਾਈਮ ਦੀ ਅੱਖ ਏ। ਸੱਚੀ ਮੈਂ ਕਦੋਂ ਦਾ ਸੋਚਣ ਡਿਆ ਕਿ ਭਿੰਦਾ ਯਾਰ ਇਹ ਜ਼ਮੀਨ ਛੱਡੇ ਤੇ ਮੈਂ ਵਾਹਾਂ। ਬਈ ਕਰਾ ਦੇ ਵੀਰੇ, ਬਈ ਕਰਾ ਦੇ, ਮੈਂ ਤੇ ਐਵੇਂ ਤੇਰੇ ਨਾਲ ਲੜ ਪਿਆ, ਮੈਂ ਤੇ ਭਿੰਦੇ ਦੇ ਸ਼ਿਕਾਇਤ ਲੜ ਪਿਆ।
ਸਰਪੰਚਾ, ਐਵੇਂ ਦੀਵਾਨੀ ਦੇ ਬੰਦਿਆਂ ਦੇ ਪਿੱਛੇ ਲੱਗ ਕੇ ਯਾਰ ਨਹੀਂ ਛੱਡੀ ਦੇ। ਇਹ ਭਿੰਦਾ ਬਹੁਤ ਖਰਾਬ ਬੰਦਾ ਹੈ, ਇਹ ਤੈਨੂੰ ਜਾਣ ਕੇ ਭੜਕਾ ਗਿਆ ਅਤੇ ਤੂੰ ਮੇਰੇ ਤੇ ਵਰ ਗਿਆ। ਉਹ ਬਈ, ਮੈਂ ਤੇਰਾ ਬੇਲੀ ਆ ਬੇਲੀ।
ਆਹੋ ਵੀਰੇ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ ਹੈਂ, ਮੈਨੂੰ ਮਾਫ ਕਰ ਦੇ ਵੀਰ, ਮਾਫ ਕਰ ਦੇ।
ਚੱਲ ਸਰਪੰਚਾ, ਕੀਤਾ ਮਾਫ ਤੈਨੂੰ, ਉਹ ਕਰਾਉਣ ਲੱਗਾ ਸੌਦਾ ਆਉਣਾ ਵੇਖੀ।